ਸਵਾਗਤ ਹੈ ਦੋਸਤੋ ਤੁਹਾਡਾ, ਮੈਂ Bhupinder Singh sajjan। ਦੋਸਤੋ, ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੁੰਦੀ ਤੁਹਾਡੇ ਵਿੱਚ ਬਹੁਤਿਆਂ ਨੇ ਦੇਖੀ ਹੋਊਗੀ। ਜਿਨ੍ਹਾਂ ਨੇ ਨਹੀਂ ਦੇਖੀ, ਜਿਨ੍ਹਾਂ ਨੇ ਉਸ ਵੀਡੀਓ ਦੇ ਵਿੱਚ ਗੱਲਾਂ ਬਾਤਾਂ ਹੁੰਦੀਆਂ ਜਿਹੜੀਆਂ ਨਹੀਂ ਸੁਣੀਆਂ, ਉਹਨਾਂ ਨੂੰ ਮੈਂ ਬੋਲ ਕੇ ਦੱਸ ਦਿੰਦਾ। ਦਰਅਸਲ ਇੱਕ ਪੰਜਾਬੀ ਗਾਇਕ ਹੈ ਜੀ, ਨਾਮ ਹੈਗਾ khan saab। Khan saab ਦੇ ਬਾਪੂ ਜੀ ਚੜ੍ਹਾਈ ਕਰ ਜਾਂਦੇ ਆ, kabar ਪੁੱਟੀ ਜਾਂਦੀ ਹੈ। ਨਾਮ ਤੋਂ ਹੀ ਪਤਾ ਲੱਗਦਾ ਕਿ ਉਹ ਮੁਸਲਮਾਨ ਭਾਈਚਾਰੇ ਦੇ ਨਾਲ ਸੰਬੰਧਿਤ ਹੈ। ਪੰਜਾਬੀ ਗਾਇਕ khan saab, ਜਿਹੜੇ ਗਾਣੇ ਵਗੈਰਾ ਸੁਣਦੇ ਰਹਿੰਦੇ ਆ ਪੰਜਾਬੀ, ਉਹਨਾਂ ਨੂੰ ਪਤਾ ਹੈ। ਮੈਂ ਗਾਣੇ ਘੱਟ ਸੁਣਦਾ, ਇਸ ਕਰਕੇ ਮੈਨੂੰ ਨਹੀਂ ਸੀ ਪਤਾ ਵੀ ਇਹ ਕੌਣ ਹੈ। ਅੱਜ ਜਦੋਂ ਮੈਂ ਵੀਡੀਓ ਵਾਇਰਲ ਹੋਈ ਦੇਖੀ ਤਾਂ ਮੈਂ ਗੱਲ ਕਰਨੀ ਸੀਗੀ, ਇਸ ਕਰਕੇ ਮੈਂ ਮਾੜਾ ਮੋਟਾ ਪਤਾ ਲਾਉਣ ਦੀ ਕੋਸ਼ਿਸ਼ ਕੀਤੀ ਵੀ khan saab ਹੈ ਕੌਣ ਆ। ਜਦੋਂ ਮੈਂ ਦੇਖਿਆ ਤਾਂ ਫਿਰ ਮੈਨੂੰ ਪਤਾ ਲੱਗਾ ਕਿ ਪੰਜਾਬੀ ਗਾਇਕ ਹੈ, ਬਹੁਤ ਸਾਰੇ ਗਾਣੇ ਗਾਏ ਹੈਗੇ ਆ। ਖੈਰ, ਮੈਂ ਜਿਹੜੀ ਖਾਸ ਗੱਲ ਆ ਨਾ ਜੀ ਕਰਨ ਵਾਸਤੇ, ਜਿਹੜੀ ਮੈਨੂੰ ਜਿਹਨੇ ਮੈਨੂੰ ਮਜਬੂਰ ਕੀਤਾ ਤੁਹਾਡੇ ਇੱਦਾਂ ਰੂਬਰੂ ਹੋਣ ਦੇ ਵਾਸਤੇ, ਉਹ ਇਹ ਹੈ ਕਿ ਜਦੋਂ kabar ਪੁੱਟੀ ਜਾਂਦੀ ਹੈ, ਜਦੋਂ ਆਪਣੇ ਬਾਪੂ ਨੂੰ ਦਫਨਾਉਣ ਲੱਗੇ ਆ, ਕਿਉਂਕਿ ਮੁਸਲਮਾਨ ਭਾਈਚਾਰੇ ਨਾਲ ਸੰਬੰਧਿਤ ਹੈ, ਦਫਨਾਉਂਦੇ ਨੇ ਉਹ, ਉਸ ਵੇਲੇ ਉਸ kabar ਦੇ ਕੋਲ ਖੜ੍ਹਾ ਹੋ ਕੇ ਜਿਹੜੀਆਂ ਉਹ ਗੱਲਾਂ ਬੋਲਦਾ, ਉਹ ਦਿਲ ਨੂੰ ਹਲੂਣਾ ਦੇਣ ਵਾਲੀਆਂ ਨੇ। ਉਹ ਬੜੀਆਂ ਭਾਵੁਕ ਗੱਲਾਂ ਕਰਦਾ। ਉਹਦੀਆਂ ਗੱਲਾਂ ਬਾਤਾਂ ਸੁਣ ਕੇ ਮੇਰਾ ਆਪਣਾ ਮਨ ਵੀ ਬੜਾ ਹੀ ਜ਼ਿਆਦਾ ਜਜ਼ਬਾਤੀ ਜਿਹਾ ਹੋ ਗਿਆ। ਜਦੋਂ ਮੇਰਾ ਮਨ ਜਜ਼ਬਾਤੀ ਹੋਇਆ ਤਾਂ ਮੈਨੂੰ ਇਹ ਲੱਗਾ ਕਿ ਇਹ ਜਿਹੜੇ ਵਲਵਲੇ, ਜਦੋਂ ਮਨ ਤੁਹਾਡਾ ਜਜ਼ਬਾਤੀ ਹੋਇਆ ਹੁੰਦਾ, ਉਸ ਵੇਲੇ ਅੰਦਰੋਂ ਜਿਹੜੀਆਂ ਗੱਲਾਂ ਨਿਕਲਦੀਆਂ ਨੇ, ਕਈ ਵਾਰ ਉਹ ਕਿਸੇ ਨਾ ਕਿਸੇ ਨੂੰ ਪ੍ਰਭਾਵਿਤ ਜ਼ਰੂਰ ਕਰ ਜਾਂਦੀਆਂ ਨੇ। ਕਈ ਵਾਰ ਆਪਾਂ ਉਹ ਲੋਕ ਜਿਹਨੇ ਆਪਣੇ ਮਾਂ-ਬਾਪ ਦੀ ਕਦਰ ਕਦੇ ਨਹੀਂ ਕੀਤੀ ਹੁੰਦੀ, ਜਿਨ੍ਹਾਂ ਨੂੰ ਆਪਣੀ ਮਾਂ-ਬਾਪ ਦੀ ਕਦਰ ਕਰਨ ਦਾ ਕੋਈ ਪਤਾ ਨਹੀਂ ਹੈਗਾ, ਜਿਨ੍ਹਾਂ ਨੂੰ ਇਹ ਲੱਗਦਾ ਕਿ ਮੇਰੇ ਮਾਂ-ਬਾਪ ਨੂੰ ਕੋਈ ਅਕਲ ਹੈ ਨਹੀਂ ਆ ਜਾਂ ਹੈ ਨਹੀਂ ਸੀ, ਜਿਨ੍ਹਾਂ ਨੂੰ ਲੱਗਦਾ ਕਿ ਮੈਨੂੰ ਬਹੁਤ ਜ਼ਿਆਦਾ ਅਕਲ ਆ ਗਈ ਤੇ ਮੈਂ ਬਹੁਤ ਜ਼ਿਆਦਾ ਸਿਆਣਾ ਹੋ ਚੁੱਕਾ ਹਾਂ, ਜਿਨ੍ਹਾਂ ਨੂੰ ਇਹ ਲੱਗਦਾ ਕਿ ਮੇਰੇ ਮਾਂ-ਬਾਪ ਨੇ ਤਾਂ ਕੱਖ ਬਣਾਇਆ ਨਹੀਂ ਸੀਗਾ, ਜੋ ਬਣਾਇਆ ਮੈਂ ਬਣਾਇਆ, ਘਰ-ਬਾਰ ਮੈਂ ਬਣਾਇਆ, ਗੱਡੀ ਮੈਂ ਖਰੀਦੀ ਹੈ, ਸਾਰਾ ਕੁਝ ਮੈਂ ਕੀਤਾ, ਬੈਂਕ ਬੈਲੈਂਸ ਮੈਂ ਜਮ੍ਹਾਂ ਕੀਤਾ ਆ, ਹੋਰ ਖਰੇ ਖਰੇ ਕਾਰਜ ਤਰੱਕੀ ਵਾਲੇ ਜਿਹੜੇ ਸਾਨੂੰ ਦੁਨਿਆਵੀ ਲੋਕਾਂ ਨੂੰ ਦੀਂਹਦੇ ਹੁੰਦੇ ਆ ਸਾਹਮਣੇ ਆਰਥਿਕ ਤੌਰ 'ਤੇ, ਜਿਹਦੇ ਨਾਲ ਅਸੀਂ ਦੱਸਦੇ ਹਾਂ ਕਿਸੇ ਨੂੰ ਕਿ ਮੈਂ ਕਿੰਨਾ ਮਜ਼ਬੂਤ ਹੋ ਗਿਆ, ਵੀ ਉਹ ਸਾਰਾ ਕੁਝ ਤੇ ਮੈਂ ਕੀਤਾ। ਉਸ ਵੇਲੇ ਸਾਨੂੰ ਭੁੱਲ ਜਾਂਦਾ ਏ ਵੀ ਇਹ ਜੇ ਸਾਨੂੰ ਨਾ ਜਨਮ ਦਿੰਦੇ ਮੇਰੇ ਮਾਂ-ਬਾਪ ਤਾਂ ਮੈਂ ਇਸ ਧਰਤੀ ਦੇ ਉੱਪਰ ਨਾ ਹੁੰਦਾ। ਅਸੀਂ ਇਹ ਗੱਲ ਭੁੱਲ ਜਾਂਦੇ ਹਾਂ। ਬਾਣੀ ਪੜ੍ਹਦੇ ਹਾਂ ਜਦੋਂ ਗੁਰੂ ਸਾਹਿਬ ਕਹਿੰਦੇ ਆ ਕਿ ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਣੇ ਵਡੀਰੇ ਹੋ ਤੁਮ ਤਿਨ ਸਿਉ ਝਗਰਤ ਪਾਪ। ਵੀ ਜਿਹਦਾ ਜਨਮ ਦਿੱਤਾ ਹੋਇਆ, ਤੂੰ ਅੱਜ ਵੱਡਾ ਹੋਇਆ, ਹਰੇਕ ਤਰੀਕੇ ਦੇ ਨਾਲ ਵੱਡਾ ਹੋਇਆ, ਉਹਦੇ ਨਾਲ ਝਗੜਾ ਕਰਦਾ ਪਾਪ ਵਾਲੀ ਗੱਲ ਹੈ ਭਾਈ, ਇਹ ਇਹ ਕੰਮ ਨਾ ਕਰਿਆ ਕਰ। ਸੋ ਬਾਪ ਦੀ ਇੱਕ ਇੰਨੀ ਕੁ ਅਹਿਮੀਅਤ ਵਾ। ਹੁਣ ਮੈਂ ਗੱਲ ਕਰਦਾ ਜੀ, ਜਿਹੜੀ ਉਹ ਵੀਡੀਓ ਵਾਇਰਲ ਹੁੰਦੀ ਹੈ, ਜਿਨ੍ਹਾਂ ਨੇ ਉਹ ਗੱਲਾਂ ਨਹੀਂ ਸੁਣੀਆਂ ਉਹਨਾਂ ਨੂੰ ਮੈਂ ਦੱਸ ਦਿੰਦਾ। ਖਾਨ ਰੋ ਰਿਹਾ, ਭੁੱਬਾਂ ਮਾਰ ਮਾਰ ਕੇ ਰੋ ਰਿਹਾ, ਬਾਪੂ ਦੀ kabar ਦੇ ਕੋਲ ਹੈ। ਉਹ ਕਹਿੰਦਾ ਕਿ ਮੇਰਾ ਬਾਪੂ ਅੱਜ ਚੜ੍ਹਾਈ ਕਰ ਗਿਆ, ਅੱਜ ਤੋਂ ਪੰਦਰਾਂ ਕੁ ਦਿਨ ਪਹਿਲਾਂ ਮੇਰੀ ਮਾਂ ਚੜ੍ਹਾਈ ਕਰ ਗਈ ਸੀਗੀ। ਮੇਰੀ ਮਾਂ ਅਤੇ ਮੇਰੇ ਇਸ ਬਾਪੂ ਦਾ ਆਪਸ ਵਿੱਚ ਪਿਆਰ ਇੰਨਾ ਜ਼ਿਆਦਾ ਸੀਗਾ, ਇਹ ਸੱਚਾ ਇਸ਼ਕ ਸੀਗਾ।
ਜਿਹਦੇ ਕਰਕੇ ਮੇਰੀ ਮਾਂ ਤੋਂ ਬਿਨਾਂ ਮੇਰਾ ਬਾਪੂ ਮਸੀਂ ਪੰਦਰਾਂ ਦਿਨ ਕੱਢਿਆ। ਸੱਸੀ ਪੁੰਨੂ ਦੀ ਗੱਲ ਹੁੰਦੀ ਹੈ, ਹੀਰ ਰਾਂਝੇ ਦੀ ਗੱਲ ਹੁੰਦੀ ਹੈ, ਕਹਿੰਦੇ ਕਿ ਕਿਤਾਬਾਂ 'ਚ ਪੜ੍ਹਾਇਆ ਜਾਂਦਾ, ਬਹੁਤ ਸਕੂਲਾਂ 'ਚ ਵੀ ਪੜ੍ਹਾਇਆ ਜਾਂਦਾ ਵੀ ਇੱਕ ਬਹੁਤ ਜ਼ਿਆਦਾ ਉਹਨਾਂ ਦਾ ਇਸ਼ਕ ਸੀਗਾ। ਲੈਲਾ ਮਜਨੂੰ ਦੀ ਗੱਲ ਹੁੰਦੀ ਹੈ, ਪਰ ਕਹਿੰਦਾ ਆਹ ਸੀ ਸੱਚਾ ਇਸ਼ਕ, ਮੇਰਾ ਬਾਪੂ ਕੇਵਲ ਪੰਦਰਾਂ ਦਿਨ ਕੱਢ ਕੇ ਗਿਆ। ਇੱਦਾਂ ਦੀ ਗੱਲ ਕਰਦਾ। ਕਹਿੰਦਾ ਮਾਂ ਬਾਪ ਦਾ ਪਿਆਰ ਸੱਚਾ ਸੀ, ਇਸੇ ਕਰਕੇ ਬਾਪ ਵੀ ਮਾਂ ਨੂੰ ਛੱਡ ਕੇ ਇਕੱਲਾ ਇੱਥੇ ਨਹੀਂ ਰਹਿ ਸਕਿਆ, ਇਸ ਕਰਕੇ ਕਹਿੰਦਾ ਉਹ ਪੰਦਰਾਂ ਦਿਨਾਂ ਬਾਅਦ ਨਾਲ ਹੀ ਚਲਾ ਗਿਆ। ਅੱਛਾ, ਮੈਂ ਤੁਹਾਨੂੰ ਥੋੜ੍ਹਾ ਜਿਹਾ ਇਮਰਾਨ ਖਾਨ, ਜਿਹੜਾ ਇਹਦਾ ਅਸਲ ਨਾਮ ਹੈ khan saab ਦਾ, ਉਹਦੇ ਬਾਰੇ ਥੋੜ੍ਹਾ ਜਿਹਾ ਦੱਸ ਦਿੰਦਾ ਤੁਹਾਨੂੰ, ਫਿਰ ਆਪਾਂ ਉਹ ਗੱਲਾਂ ਜਿਹੜੀਆਂ ਮੇਰੇ ਮਨ ਦੇ ਵਿੱਚ ਘੁੰਮਦੀਆਂ ਪਈਆਂ, ਸ਼ਾਇਦ ਸਾਡੇ ਸਾਰਿਆਂ ਦੇ ਕੰਮ ਦੀਆਂ ਗੱਲਾਂ ਹੈਗੀਆਂ ਨੇ ਉਹ, ਅਸੀਂ ਕਈ ਵਾਰ ਭੁੱਲ ਜਾਂਦੇ ਹਾਂ। ਮੈਂ ਇਹ ਗੱਲ ਜਿਹੜੀ ਕਰਨ ਡਿਆ ਸਾਰਿਆਂ 'ਤੇ ਲਾਗੂ ਨਹੀਂ ਹੁੰਦੀ। ਬਹੁਤ ਸਾਰੇ ਲੋਕ ਇੱਥੇ ਇੱਦਾਂ ਦੇ ਹੈਗੇ ਆ ਜਿਹੜੇ ਆਪਣੇ ਮਾਂ-ਬਾਪ ਦੀ ਕਦਰ ਕਰਦੇ ਆ ਔਰ ਇੰਨੀ ਜ਼ਿਆਦਾ ਕਦਰ ਕਰਦੇ ਆ ਕਿ ਮਾਂ-ਬਾਪ ਨੂੰ ਉਹ ਸਭ ਕੁਝ ਸਮਝਦੇ ਆ, ਇੰਨੇ ਕੁ ਜ਼ਿਆਦਾ ਉਹ ਆਗਿਆਕਾਰੀ ਹੈਗੇ ਆ। ਕਪੂਰਥਲੇ ਦੇ ਵਿੱਚ ਉੱਨੀ ਸੌ ਚੁਰਾਨਵੇਂ ਦੇ ਵਿੱਚ ਪੈਦਾ ਹੋਇਆ, ਪਰ ਕਿਸੇ ਨੇ ਨਾਮ ਦੇ ਦਿੱਤਾ ਇਮਰਾਨ ਖਾਨ ਨੂੰ khan saab ਦਾ, ਉਸ ਤੋਂ ਬਾਅਦ ਫਿਰ khan saab ਦੇ ਨਾਮ ਨਾਲ ਪ੍ਰਸਿੱਧ ਹੋ ਗਿਆ, ਪੰਜਾਬੀ ਗਾਇਕ ਹੈ। ਸੋ ਉਹਦੇ ਪਿਤਾ ਜੀ ਦਾ ਨਾਮ ਇਕਬਾਲ ਮੁਹੰਮਦ ਅਤੇ ਮਾਂ ਪ੍ਰਵੀਨ ਬੇਗਮ ਜਾਂ ਸਲਮਾ ਪ੍ਰਵੀਨ ਦੇ ਵਜੋਂ ਵੀ ਜਾਣੀ ਜਾਂਦੀ ਹੈ। ਦੋ ਭੈਣ ਭਰਾ। ਖੈਰ, ਮੈਂ ਉੱਧਰਲੇ ਪਾਸੇ ਨੂੰ ਜ਼ਿਆਦਾ ਨਹੀਂ ਜਾਣਾ। ਜਿਹੜੀਆਂ ਗੱਲਾਂ ਬੋਲੀਆਂ ਨੇ ਅੱਜ, ਅਸਲ ਵਿੱਚ ਹੁੰਦਾ ਕੀ ਹੈ, ਜੋ ਮੇਰੇ ਅੰਦਰ ਘੁੰਮਦੀਆਂ ਪਈਆਂ ਗੱਲਾਂ ਉਹ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਜਦੋਂ ਨਾ ਕੋਈ ਬੰਦਾ ਚੜ੍ਹਾਈ ਕਰ ਜਾਂਦਾ ਹੈਗਾ, ਪਿੱਛੇ ਜਿਹੜੇ ਉਹਨੂੰ ਚਾਹੁਣ ਵਾਲੇ ਹੁੰਦੇ ਆ, ਉਸ ਵੇਲੇ ਜਿਹੜੀਆਂ ਉਹ ਗੱਲਾਂ ਬੋਲਦੇ ਹੁੰਦੇ ਆ, ਕਈ ਵਾਰ ਸਾਡੇ ਉਹ ਮਨ ਨੂੰ ਟੁੰਬਦੀਆਂ ਨੇ ਵਕਤੀ ਤੌਰ 'ਤੇ ਕੁਝ ਸਮੇਂ ਵਾਸਤੇ, ਪਰ ਜਦੋਂ ਸਮਾਂ ਥੋੜ੍ਹਾ ਜਿਹਾ ਘੰਟਾ ਦੋ ਘੰਟੇ ਬੀਤ ਗਏ, ਇੱਕ ਦਿਨ ਬੀਤ ਗਿਆ, ਅਗਲਾ ਦਿਨ ਬੀਤ ਗਿਆ, ਉਸ ਤੋਂ ਬਾਅਦ ਗੱਲ ਗਈ ਆਈ ਹੋ ਜਾਂਦੀ ਹੈ। ਨਾਲ ਫਿਰ ਉਹ ਜਿਨ੍ਹਾਂ ਦੇ ਮਾਂ-ਬਾਪ ਜਿਉਂਦੇ ਆ ਨਾ ਜੀ, ਉਹਨਾਂ ਦੇ ਵਾਸਤੇ ਵੀ ਇੱਕ ਨਾਲ ਗੱਲ ਹੈਗੀ ਆ ਕਿ ਜਦੋਂ ਮਾਂ-ਬਾਪ ਸਾਡੇ ਵਿਚਕਾਰ ਹੁੰਦੇ ਆ, ਉਸ ਵੇਲੇ ਕਈ ਵਾਰ ਆਪਾਂ ਉਹਨਾਂ ਦੀ ਕਦਰ ਨਹੀਂ ਕਰਦੇ, ਅਸੀਂ ਉਹਨਾਂ ਦੀ ਕਈ ਵਾਰ ਉਸ ਵੇਲੇ ਇੱਜ਼ਤ ਨਹੀਂ ਕਰਦੇ, ਅਸੀਂ ਕਈ ਵਾਰ ਆਪਣੇ ਦਿਲ ਦੇ ਵਿੱਚ ਉਹਨਾਂ ਨੂੰ ਉਹ ਵਾਲੀ ਥਾਂ ਨਹੀਂ ਦਿੰਦੇ ਜਿਹੜੀ ਥਾਂ ਦੇ ਅਸਲ ਵਿੱਚ ਉਹ ਹੱਕਦਾਰ ਹੁੰਦੇ ਨੇ। ਅਸੀਂ ਉਸ ਵੇਲੇ ਭੁੱਲ ਜਾਂਦੇ ਹਾਂ ਕਿ ਜਦੋਂ ਅਸੀਂ ਨਿੱਕੇ ਜਿਹੇ ਸੀਗੇ, ਜਦੋਂ ਉਹਨਾਂ ਨੇ ਸਾਨੂੰ ਪਾਲ ਪੋਸ ਕੇ ਵੱਡਿਆਂ ਕੀਤਾ, ਅਤੇ ਆਪਾਂ ਸਾਰੇ ਭੁੱਲ ਜਾਂਦੇ ਹਾਂ ਮਾਂ ਆਪ ਗਿੱਲੇ ਥਾਂ ਪੈਂਦੀ ਰਹੀ ਅਤੇ ਆਪਣੇ ਪੁੱਤ ਨੂੰ ਸੁੱਕੇ ਥਾਂ ਪਾਉਂਦੀ ਰਹੀ। ਮਾਂ ਬਾਪ ਨੇ ਕਦੇ ਵੀ ਨਹੀਂ ਸੋਚਿਆ ਹੋਊਗਾ ਕਿ ਸਾਡਾ ਪੁੱਤ ਵੱਡਾ ਹੋ ਕੇ ਨਸ਼ੇ ਕਰੇ, ਕਦੇ ਵੀ ਨਹੀਂ ਸੋਚਿਆ। ਤੁਸੀਂ ਦੇਖੋ ਕਿਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਨੇ। ਉਹ ਜਦੋਂ ਭੁੱਬਾਂ ਮਾਰ ਕੇ ਰੋਂਦਾ ਪਿਆ ਨਾ, ਉਹ ਸਾਰਾ ਕੁਝ ਮੇਰੇ ਜ਼ਿਹਨ ਦੇ ਵਿੱਚ ਆ ਗਿਆ। ਕਈ ਵਾਰ ਨਾ ਮਾਂ ਬਾਪ ਜਦੋਂ ਦੁਨੀਆ 'ਤੇ ਨਹੀਂ ਹੁੰਦੇ, ਸਾਨੂੰ ਉਸ ਵੇਲੇ ਉਹਨਾਂ ਦੀ ਕਮੀ ਰੜਕਦੀ ਹੈ, ਪਰ ਜਿਉਂਦੇ ਜੀ ਆਪਾਂ ਉਹਨਾਂ ਦੀ ਕਦਰ ਨਹੀਂ ਕਰਦੇ, ਉਹਨਾਂ ਦੀ ਬਾਤ ਨਹੀਂ ਪੁੱਛਦੇ ਕਈ ਵਾਰ। ਹੁਣ ਕਈ ਵਾਰ ਜਿਹੜੇ ਨਸ਼ਿਆਂ ਦੇ ਆਦੀ ਹੋ ਗਏ, ਕਿੰਨੀਆਂ ਘਟਨਾਵਾਂ ਸੁਣਨ ਨੂੰ ਮਿਲਦੀਆਂ ਨੇ ਕਿ ਪੁੱਤ ਨੇ ਆਪਣੇ ਮਾਂ ਜਾਂ ਆਪਣੇ ਬਾਪੂ ਦਾ ਕਤਲ ਕਰ ਦਿੱਤਾ। ਕਿਉਂ? ਧੱਕੇ ਨਾਲ ਪੈਸੇ ਮੰਗਦਾ ਸੀ, ਅਗਲੇ ਕਿੱਥੋਂ ਬਾਰ-ਬਾਰ ਦੇਈ ਜਾਣ, ਨਸ਼ਾ ਕਰਨ ਵਾਸਤੇ ਪੈਸੇ ਮਾਂ ਬਾਪ ਕਿੱਥੋਂ ਦੇਈ ਜਾਣ, ਜਿਹਨਾਂ ਦੇ ਪੱਲੇ ਹੀ ਹੈ ਨਹੀਂ ਉਹ ਭਲਾ ਦੱਸੋ ਕਿੱਥੋਂ ਕਿੱਥੋਂ ਦੇਣ। ਕਈਆਂ ਦੇ ਕੋਲ ਤਾਂ ਜ਼ਮੀਨ ਜਾਇਦਾਦ ਹੈਗੀ ਆ, ਇੱਦਾਂ ਦੀਆਂ ਗੱਲਾਂ ਸਾਹਮਣੇ ਆਉਂਦੀਆਂ ਨਾ ਜੀ ਵੀ ਉਹਨਾਂ ਨੇ ਜ਼ਮੀਨ ਜਾਇਦਾਦ ਵੇਚ ਕੇ ਵੀ ਉਹਦਾ ਨਸ਼ਾ ਪੂਰਾ ਕੀਤਾ। ਇੱਦਾਂ ਦੇ ਹਾਲਾਤ ਬਣੇ ਹੋਏ ਆ ਔਰ ਇੱਦਾਂ ਦੇ ਹਾਲਾਤਾਂ ਵਿੱਚ ਕਈ ਵਾਰ ਕਿਸੇ ਨੇ ਕਿਸੇ ਨੇ ਆਪਣੇ ਮਾਂ ਜਾਂ ਬਾਪ ਦਾ ਕਤਲ ਤੱਕ ਵੀ ਕਰ ਦਿੱਤਾ। ਇੱਦਾਂ ਦੀਆਂ ਘਟਨਾਵਾਂ ਜਦੋਂ ਪੜ੍ਹਨ ਸੁਣਨ ਨੂੰ ਮਿਲਦੀਆਂ ਨੇ ਤਾਂ ਉਸ ਵੇਲੇ ਫਿਰ ਮਨ 'ਚ ਖਿਆਲਾਤ ਆਉਂਦੇ ਆ ਵੀ ਕਿੱਦਾਂ ਆਪਾਂ ਸਾਰੇ ਜਣੇ ਭੁੱਲ ਜਾਂਦੇ ਹਾਂ। ਇਹ ਗੱਲ ਸਾਰਿਆਂ 'ਤੇ ਲਾਗੂ ਹੁੰਦੀ ਹੈ, ਮੇਰੇ 'ਤੇ ਵੀ ਲਾਗੂ ਹੁੰਦੀ ਹੈ। ਅਸਲ ਵਿੱਚ ਜਦੋਂ ਨਾ ਮਨ ਆਪਣਾ ਭਾਵੁਕ ਹੁੰਦਾ, ਜਜ਼ਬਾਤੀ ਹੁੰਦਾ, ਕਈ ਵਾਰ ਬੰਦਾ ਨਾ ਦੂਜਿਆਂ ਬਾਰੇ ਗੱਲ ਕਰਦਾ ਵੀ ਉਹ ਫਲਾਨੇ ਨਾਲ ਐਂ ਹੋਈ ਸੀਗੀ, ਫਲਾਨੇ ਨੇ ਐਂ ਕੀਤਾ ਸੀਗਾ। ਮੈਨੂੰ ਇਹ ਲੱਗਦਾ ਹੁੰਦਾ ਕਈ ਵਾਰ ਵੀ ਜਦੋਂ ਵੀ ਕੋਈ ਘਟਨਾ ਵਾਪਰਦੀ ਹੈ ਕਿਧਰੇ ਵੀ, ਥੋੜ੍ਹਾ ਜਿਹਾ ਥੋੜ੍ਹਾ ਥੋੜ੍ਹਾ ਸਮਾਂ ਕੱਢ ਕੇ ਕਿਤੇ ਉਹਨੂੰ ਆਪਾਂ ਆਪਣੇ 'ਤੇ ਵੀ ਲੈ ਕੇ ਦੇਖੀਏ ਵੀ ਕੀ ਕਿਤੇ ਮੈਂ ਵੀ ਇੱਦਾਂ ਤਾਂ ਨਹੀਂ ਕੀਤਾ। ਅੱਛਾ, ਮੈਂ ਜਦੋਂ ਜਜ਼ਬਾਤੀ ਹੁੰਦਾ ਨਾ ਇੱਦਾਂ ਦੀਆਂ ਚੀਜ਼ਾਂ ਨੂੰ ਦੇਖ ਕੇ, ਤਾਂ ਮੇਰਾ ਧਿਆਨ ਤੇ ਸੱਚਮੁੱਚ ਉੱਥੇ ਹੀ ਚੱਲ ਜਾਂਦਾ ਕਿ ਵਾਕਈ ਜਦੋਂ ਆਪਾਂ ਛੋਟੇ ਸੀਗੇ ਜਾਂ ਜਦੋਂ ਆਪਾਂ ਜਵਾਨੀ ਦੀ ਦਹਿਲੀਜ਼ ਦੇ ਉੱਪਰ ਵੀ ਕਦਮ ਰੱਖਿਆ, ਅਸੀਂ ਕਹਿੰਦੇ ਕਿ ਲੈ ਬਸ ਸਾਰਾ ਕੁਝ ਤਾਂ ਮੈਂ ਹੀ ਕੀਤਾ, ਮਾਂ ਬਾਪ ਨੂੰ ਤਾਂ ਪਤਾ ਹੀ ਹੈ ਨਹੀਂ ਸੀ, ਜਿਹੜੀ ਗੱਲ ਦੀ ਮੈਨੂੰ ਸਮਝ ਆ ਗਈ ਹੈ ਇਹਨਾਂ ਨੂੰ ਸਮਝ ਕਿੱਥੇ ਆ ਭਲਾ। ਆਪਾਂ ਇੱਦਾਂ ਦੀਆਂ ਗੱਲਾਂ ਕਈ ਵਾਰ ਕਰਦੇ ਹਾਂ, ਉਹਨਾਂ ਦੀ ਕਦਰ ਨਹੀਂ ਕਰਦੇ। ਸੋ ਜਦੋਂ ਸਮਾਂ ਬੀਤ ਜਾਂਦਾ ਫਿਰ ਜਾ ਕੇ ਸਾਨੂੰ ਸਮਝ ਆਉਂਦੀ ਹੈ ਵੀ ਮਨਾ ਇਹ ਕੀ ਹੋ ਗਿਆ। ਉਸ ਵੇਲੇ ਮਾਂ ਕਹਿੰਦੀ ਹੈ ਕਿ ਪੁੱਤ ਆਹ ਕੰਮ ਤੇਰੇ ਭਲੇ ਵਾਲਾ ਆ, ਆਹ ਕੰਮ ਤੇਰੇ ਲਈ ਮਾੜਾ ਹੈ। ਅਸੀਂ ਕਹਿੰਦੇ ਨਹੀਂ। ਉਸ ਵੇਲੇ ਮਾਂ ਕਹਿੰਦੀ ਹੈ ਕਿ ਪੁੱਤ ਆਹ ਦੇਖ ਮੇਰੇ ਦੰਦ ਹਿਲਦੇ ਆ ਔਰ ਨਾਲ ਨਾਲ ਮੇਰੇ ਆਹ ਸੱਜੇ ਪਾਸੇ ਵਾਲੀ ਦਾੜ੍ਹ ਦੁਖਦੀ ਵੀ ਹੈ। ਅਸੀਂ ਕਹਿੰਦੇ ਲੈ ਐਵੇਂ ਹੀ ਲੱਗੀ ਰਹਿੰਦੀ ਬੁੜੀ ਬੁੜੀ, ਇਹ ਲਫ਼ਜ਼ ਬੋਲਦੇ ਕਈ ਵਾਰ ਆਪਾਂ। ਪਰ ਹੁਣ ਜਦੋਂ ਆਪਣੀ ਦੁਖਦੀ ਨਾ ਕਈ ਵਾਰ, ਫਿਰ ਉਹ ਚੇਤੇ ਆਉਂਦੀ ਹੈ, ਫਿਰ ਉਹ ਚੇਤੇ ਆਉਂਦੀ ਹੈ। ਹੁਣ ਅਗਾਂਹ ਆਪਣੇ ਜਦੋਂ ਬੱਚੇ ਹੁੰਦੇ ਆ, ਜੇ ਉਹ ਵੀ ਇਗਨੋਰ ਕਰਨ, ਉਹ ਵੀ ਕਹਿਣ ਉਹ ਕਿ ਪਾਪਾ ਤੂੰ ਐਵੇਂ ਹੀ ਰੌਲਾ ਪਾਉਂਦਾ ਰਹਿੰਦਾ, ਫਿਰ ਚੇਤੇ ਆਉਂਦਾ ਉਹ ਬਾਪੂ, ਫਿਰ ਚੇਤੇ ਆਉਂਦੀ ਹੈ ਉਹ ਮਾਂ ਕਿ ਜੋ ਮੈਂ ਬੀਜਿਆ ਸੀਗਾ ਉਹ ਵੱਢ ਰਿਹਾ। ਹੁੰਦਾ ਇੱਦਾਂ ਕਈ ਵਾਰ, ਹੈ ਨਾ। ਸੋ ਇੱਦਾਂ ਦੀਆਂ ਗੱਲਾਂ ਮੇਰੇ ਆਪਣੇ ਜ਼ਿਹਨ ਦੇ ਵਿੱਚ ਘੁੰਮਦੀਆਂ। ਮਾਂ ਬਾਪ ਕਹਿੰਦੇ ਕਾਕਾ ਕੰਮ ਕਾਰ ਕਰਿਆ ਕਰੋ, ਤਰੱਕੀ ਕਰੋ। ਅਸੀਂ ਕਹਿੰਦੇ ਲੈ ਐਵੇਂ ਹੀ ਲੱਗੇ ਰਹਿੰਦੇ ਆ ਇਹ। ਕਹਿੰਦੇ ਵੀ ਘਰ ਦਾ ਗੁਜ਼ਾਰਾ ਨਹੀਂ ਹੁੰਦਾ, ਚਾਰ ਪੈਸੇ ਹੋਣਗੇ ਤਾਂ ਕੰਮ ਸਰਨਾ। ਕਹਿੰਦੇ ਅੱਗੇ ਸਮਾਂ ਹੋਰ ਸੀਗਾ, ਅੱਗੇ ਸਮਾਂ ਇਹ ਸੀਗਾ ਕਿ ਇਕੱਲਾ ਜੀ ਕਮਾਉਂਦਾ ਸੀਗਾ ਅਤੇ ਪਰਿਵਾਰ ਦੇ ਵਿੱਚ ਅੱਠ ਅੱਠ ਜਣੇ ਖਾਂਦੇ ਸੀਗੇ। ਭਾਈ ਹੁਣ ਹੈ ਨਹੀਂ ਇੱਦਾਂ, ਹੁਣ ਤਾਂ ਪਰਿਵਾਰ ਦੇ ਵਿੱਚ ਜਿੰਨੇ ਜੀਅ ਓਨੇ ਕਮਾਉਣਗੇ ਤਾਂ ਰੋਜੀ ਰੋਟੀ ਚੱਲਣੀ ਹੈ। ਅਸੀਂ ਕਹਿੰਦੇ ਲੈ ਐਵੇਂ ਹੀ ਕਰੀ ਜਾਂਦੇ ਆ। ਪਰ ਜਦੋਂ ਆਪਣੇ 'ਤੇ ਪਈ, ਜਦੋਂ ਆਪਣੇ ਅਗਾਂਹ ਵਿਆਹ ਹੋਏ, ਆਪਣੇ ਅਗਾਂਹ ਜਦੋਂ ਬੱਚੇ ਹੋਏ, ਫਿਰ ਸਮਝ ਆਉਂਦੀ ਹੈ। ਸਕੂਲਾਂ ਦੀਆਂ ਫੀਸਾਂ ਤੋਂ ਲੈ ਕੇ ਆਪਣਾ ਘਰ ਲੋਨ 'ਤੇ ਲੈ ਕੇ ਬਣਾਉਂਦੇ ਆ, ਗੱਡੀ ਲੈਂਦੇ ਹਾਂ ਲੋਨ 'ਤੇ ਲੈ ਕੇ। ਪਹਿਲਾਂ ਪਹਿਲਾਂ ਤਾਂ ਬੜਾ ਚਾਅ ਕਰ ਲਿਆ, ਬਾ ਪਾਪਾ ਤੈਨੂੰ ਬੜਾ ਸਮਝ ਸੀਗੀ, ਤੈਨੂੰ ਬੜਾ ਅਕਲ ਸੀਗੀ, ਸਾਈਕਲ 'ਤੇ ਘੁੰਮਦਾ ਰਿਹੋ, ਸਕੂਟਰ 'ਤੇ ਘੁੰਮਦਾ ਰਿਹਾ ਟੁੱਟੇ ਜਿਹੇ 'ਤੇ, ਹੈਂ, ਔਰ ਸਕੂਟਰ ਵੀ ਪੁਰਾਣਾ ਹੀ ਹੁੰਦਾ ਸੀਗਾ। ਆਹ ਲੈ ਮੈਂ ਵੇਖ ਤਾਂ ਨਵੀਂ ਗੱਡੀ ਲੈ ਕੇ ਆਇਆ, ਆਹ ਵੇਖ ਤਾਂ ਨਵੀਂ ਕੋਠੀ ਬਣਾਈ ਓ, ਆਹ ਦੇਖ ਪੱਥਰ ਵੀ ਲੱਗ ਗਿਆ ਹੁਣ ਤਾਂ, ਬਾਪੂ ਤੂੰ ਕਿੱਥੇ, ਤੂੰ ਤਾਂ ਕੱਖ ਕੀਤਾ ਹੀ ਨਹੀਂ। ਅਸੀਂ ਕਹਿੰਦੇ ਵੀ ਸਾਈਡ ਜਿਹੇ 'ਤੇ ਲਾ ਕੇ ਬਹਿ ਜਾ ਹੁਣ, ਸਾਈਡ 'ਤੇ ਮੰਜਾ ਡਾਹੁੰਦੇ ਹਾਂ ਕਈ ਵਾਰ, ਭੁੱਲ ਜਾਂਦੇ ਹਾਂ ਆਪਾਂ ਉਹ ਸਾਰਾ ਸਮਾਂ ਜਦੋਂ ਮਾਂ ਬਾਪ, ਜਦੋਂ ਛੋਟਾ ਹੁੰਦਾ ਨਾ ਬੱਚਾ, ਕਿੰਨੇ ਚਾਅ ਮਲ੍ਹਾਰ ਕਰਦੇ ਆ ਕਈ ਵਾਰ, ਹੈ ਨਾ। ਬੱਚਾ ਕਈ ਵਾਰ ਆਵਾਜ਼ ਮੂੰਹ ਚੋਂ ਬਾਅਦ 'ਚ ਕੱਢਦਾ।
ਮਾਂ ਬਾਪ ਕਈ ਵਾਰ ਪਹਿਲਾਂ ਹੀ ਤਿਆਰ ਹੁੰਦੇ ਆ, ਪੁੱਤ ਜਾਂ ਧੀਏ ਦੱਸ ਕੀ ਚਾਹੀਦਾ, ਬਾਪੂ ਦੇ ਪੱਲੇ ਕੁਝ ਨਹੀਂ ਹੁੰਦਾ, ਤਦ ਵੀ ਉਹ ਇਹ ਗੱਲ ਕਹਿੰਦਾ। ਜਦੋਂ ਬਾਪੂ ਨਾ ਇੱਦਾਂ ਆਪਣੇ ਇੱਥੇ ਮੋਢਿਆਂ ਦੇ ਉੱਪਰ ਆਪਣੇ ਬੱਚੇ ਨੂੰ ਚੜ੍ਹਾ ਕੇ ਮੇਲੇ ਵਿਖਾਉਣ ਵੀ ਲੈ ਕੇ ਜਾਂਦਾ, ਉਸ ਵੇਲੇ ਐਂ ਲੱਗਦਾ ਕਿ ਜਿੱਦਾਂ ਬਸ ਇਹ ਤੋਂ ਉੱਪਰ ਹੋਰ ਕੁਝ ਨਹੀਂ ਹੈਗਾ ਜਿਹੜਾ ਉਹ ਮੋਢਾ ਹੁੰਦਾ। ਪਰ ਜਦੋਂ ਛੋਟੇ ਹੁੰਦੇ ਆਪਾਂ ਉਸ ਵੇਲੇ ਉਸ ਮੋਢੇ ਦੇ ਉੱਪਰ ਸਵਾਰ ਹੋਣਾ ਖਰਾ ਲੱਗਦਾ ਹੁੰਦਾ। ਪਰ ਜਦੋਂ ਆਪ ਜਵਾਨ ਹੋ ਗਏ, ਹੁਣ ਬਾਪੂ ਨੂੰ ਜਦੋਂ ਲੋੜ ਸੀਗੀ ਵੀ ਮੈਂ ਜਾਂ ਮੇਰੂ ਮੈਨੂੰ ਇਹ ਫੜ ਕੇ ਨਾਲ ਆਪਣੇ ਤੋਰੇ ਜਾਂ ਮੈਨੂੰ ਆਪਣੇ ਨਾਲ ਫੜ ਕੇ ਕਿਧਰੇ ਘੁਮਾਉਣ ਵਾਸਤੇ ਲੈ ਜਾਵੇ, ਅਸੀਂ ਕਹਿੰਦੇ ਵੀ ਲੈ ਬਾਪੂ ਤੂੰ ਘਰੇ ਬੈਠਿਆ ਕਰ, ਅਸੀਂ ਉਹਨੂੰ ਨਾਲ ਨਹੀਂ ਲੈ ਕੇ ਜਾਂਦੇ। ਮਾਂ ਦੀ ਵੀ ਇੱਛਾ ਹੁੰਦੀ ਹੈ ਕਿ ਹੁਣ ਮੇਰੇ ਪੁੱਤ ਦੇ ਕੋਲ ਗੱਡੀ ਵੀ ਹੈ, ਵਧੀਆ ਸਾਰਾ ਕੁਝ ਹੈਗਾ, ਅਸੀਂ ਕਹਿੰਦੇ ਹੁਣ ਤੇਰੇ ਵਾਸਤੇ ਸਮਾਂ ਹੈ ਨਹੀਂ। ਉਹ ਅਸੀਂ ਭੁੱਲ ਜਾਂਦੇ ਕਿ ਉਹ ਸਾਨੂੰ ਹਰ ਥਾਂ 'ਤੇ ਲੈ ਕੇ ਜਾਂਦੇ ਸੀਗੇ। ਅਸੀਂ ਮੈਨੂੰ ਲੱਗਦਾ ਕਿ ਇਹ ਵੀ ਭੁੱਲ ਜਾਂਦੇ ਹਾਂ ਕਿ ਮਾਂ ਬਾਪ ਆਪਣਾ ਆਪ ਗਵਾ ਕੇ ਆਪਣਾ ਆਪ ਗਵਾ ਕੇ ਬੱਚੇ ਨੂੰ ਜਨਮ ਦਿੰਦੇ ਆ, ਆਪਣੀਆਂ ਕਿੰਨੀਆਂ ਇੱਛਾਵਾਂ ਨੂੰ ਮਾਰਿਆ ਜਾਂਦਾ, ਫਿਰ ਜਾ ਕੇ ਬੱਚਿਆਂ ਦੀ ਪਰਵਰਿਸ਼ ਹੁੰਦੀ ਹੈ। ਆਪਣੀ ਰਾਤ ਦੀ ਨੀਂਦ ਤੋਂ ਲੈ ਕੇ ਦਿਨ ਦਾ ਸੁੱਖ, ਚੈਨ, ਆਰਾਮ, ਹਰ ਇੱਕ ਚੀਜ਼ ਗਵਾਉਣੀ ਪੈਂਦੀ ਹੈ ਜਦੋਂ ਬੱਚੇ ਦੀ ਪਰਵਰਿਸ਼ ਹੁੰਦੀ ਹੈ। ਆਪ ਜਦੋਂ ਬੱਚੇ ਪਾਲਦੇ ਆ ਘਰ ਵਿੱਚ, ਇਸ ਗੱਲ ਦੀ ਫੇਰ ਸਮਝ ਆਉਂਦੀ ਹੈ। ਔਰ ਜਦੋਂ ਸਮਝ ਆਉਂਦੀ ਹੈ, ਅੱਖਾਂ ਵੀ ਨਮ ਹੁੰਦੀਆਂ ਨੇ, ਮਨ ਭਾਵੁਕ ਹੁੰਦਾ। ਮੈਂ ਕਹਿੰਦਾ ਉਸ ਵੇਲੇ ਜੇ ਆਪਣੇ ਮਾਂ-ਬਾਪ ਜਿਉਂਦੇ ਹੋਣ, ਉਸ ਵੇਲੇ ਜਾ ਕੇ ਉਹਨਾਂ ਨੂੰ ਜ਼ਰੂਰ ਇੱਕ ਵਾਰ ਕਹਿ ਦੇਣਾ ਚਾਹੀਦਾ ਹੈ ਕਿ ਬਾਪੂ ਮੈਂ ਤੇਰੀ ਕਦਰ ਨਹੀਂ ਕੀਤੀ, ਮਾਂ ਮੈਂ ਤੇਰੇ ਪਿਆਰ ਨੂੰ ਚੰਗੀ ਤਰ੍ਹਾਂ ਨਹੀਂ ਸਮਝ ਸਕਿਆ, ਪਰ ਅੱਜ ਮੈਂ ਜਦੋਂ ਆਪਦੇ ਬੱਚੇ ਦੀ ਪਰਵਰਿਸ਼ ਕਰਨ ਡਿਆ, ਅੱਜ ਮੈਨੂੰ ਸਮਝ ਆਉਂਦੀ ਹੈ। ਉਸ ਵੇਲੇ ਅਸੀਂ ਕਹਿੰਦੇ ਪਾਪਾ ਆਹ ਤੇਰੇ ਕੱਪੜੇ ਇੱਥੇ ਖਿਲਰਿਆ, ਮਾਂ ਆਹ ਆਪਣਾ ਸੂਟ ਇੱਥੇ ਚੱਕਿਆ ਕਿਉਂ ਨਹੀਂ, ਇੱਥੇ ਖਿਲਰਿਆ ਪਿਆ, ਅਸੀਂ ਇਹ ਕਹਿੰਦੇ। ਔਰ ਜਦੋਂ ਆਪਣਾ ਬੱਚਾ ਘਰ ਦੇ ਵਿੱਚ ਉੱਪਰੋਂ ਲੈ ਕੇ ਥੱਲੇ ਤੱਕ ਐਨ ਸਾਰੇ ਪਾਸੇ ਆਪਣੇ ਖਿਡੌਣੇ, ਆਪਣੇ ਕੱਪੜੇ, ਆਪਣੀ ਹਰ ਇੱਕ ਚੀਜ਼ ਜਦੋਂ ਖਿਲਾਰੀ ਬੈਠਾ ਹੁੰਦਾ, ਕੰਧਾਂ ਉਹਨੇ ਲਕੀਰਾਂ ਮਾਰ ਮਾਰ ਕੇ ਕਾਲੀਆਂ ਕੀਤੀਆਂ ਹੁੰਦੀਆਂ ਨੇ ਆਪਣੇ ਬੱਚੇ ਨੇ, ਜਦੋਂ ਸਾਰਾ ਕੁਝ ਖਰਾ ਲੱਗਦਾ ਉਸ ਵੇਲੇ, ਉਸ ਵੇਲੇ ਸਾਰਾ ਹੀ ਕੁਝ ਖਰਾ ਲੱਗਦਾ ਹੈਗਾ। ਪਰ ਜਦੋਂ ਮਾਂ ਬਾਪ ਮਾੜੀ ਮੋਟੀ ਕੋਈ, ਹੁਣ ਉਹ ਸਿਆਣੇ ਹੋ ਚੁੱਕੇ ਆ, ਪਰ ਉਸ ਵੇਲੇ ਸਾਡੇ ਕੋਲ ਉਹ ਬਰਦਾਸ਼ਤ ਨਹੀਂ ਹੁੰਦੇ। ਹੁਣ ਜਦੋਂ ਸਾਨੂੰ ਆਪਦਾ ਬੱਚਾ ਸਾਰਾ ਕੁਝ ਕਰਦਾ ਠੀਕ ਲੱਗਦਾ, ਉਸ ਵੇਲੇ ਆਪਾਂ ਇਹ ਭੁੱਲ ਜਾਂਦੇ ਹਾਂ ਵੀ ਜਦੋਂ ਮੈਂ ਨਿੱਕਾ ਸੀਗਾ ਉਸ ਵੇਲੇ ਇਹ ਉਹ ਮਾਂ ਬਾਪ ਆ ਜਿਨ੍ਹਾਂ ਨੇ ਮੇਰੀਆਂ ਵੀ ਇੱਦਾਂ ਦੀਆਂ ਹਰਕਤਾਂ ਸਾਰੀਆਂ ਜਿੱਦਾਂ ਦੀਆਂ ਮੈਂ ਆਪਣੇ ਬੱਚੇ ਦੀਆਂ ਪੂਰੀਆਂ ਕਰਦਾ ਅਤੇ ਝੱਲਦਾ, ਇਹਨਾਂ ਨੇ ਵੀ ਐਂ ਝੱਲੀਆਂ ਸੀਗੀਆਂ। ਵੀ ਉਹਨਾਂ ਨੇ ਉਸ ਵੇਲੇ ਕਦੇ ਵੀ ਨਹੀਂ ਸੋਚਿਆ ਹੋਊਗਾ ਇੱਦਾਂ ਕਿ ਮੇਰਾ ਪੁੱਤ ਵੱਡਾ ਹੋ ਕੇ ਮੈਨੂੰ ਇਗਨੋਰ ਕਰੂੰਗਾ। ਹੂੰ ਕਦੇ ਵੀ ਨਹੀਂ ਸੋਚਿਆ ਹੋਣਾ ਉਹਨਾਂ ਨੇ। ਉਸ ਵੇਲੇ ਉਹਨਾਂ ਨੇ ਕਦੀ ਸੋਚਿਆ ਨਹੀਂ ਹੋਊਗਾ ਕਿ ਮੇਰਾ ਪੁੱਤ ਜਾਂ ਮੇਰੀ ਧੀ ਵੱਡੀ ਹੋ ਕੇ ਮੈਨੂੰ ਇਹ ਗੱਲ ਆਖਣਗੇ ਕਿ ਪਾਪਾ ਤੂੰ ਚੁੱਪ ਕਰ ਜਾ, ਤੂੰ ਘਰ ਵਿੱਚ ਕੋਈ ਗੱਲ ਹੋਈ ਤੂੰ ਨਾ ਬਾਹਲਾ ਬੋਲਿਆ ਕਰ, ਤੈਨੂੰ ਅਕਲ ਹੈ ਨਹੀਂ। ਕਦੇ ਵੀ ਨਹੀਂ ਸੋਚਿਆ ਹੋਊਗਾ ਉਹਨਾਂ ਨੇ। ਉਹਨਾਂ ਨੇ ਸੋਚਿਆ ਹੋਊਗਾ ਇੱਦਾਂ ਹੀ ਕਿ ਜਦੋਂ ਹਰ ਇੱਕ ਗੱਲ, ਜਦੋਂ ਇਹਨੇ ਵੱਡਾ ਹੋਣਾ ਮੈਨੂੰ ਵਿੱਚ ਨਾਲ ਸ਼ਾਮਲ ਕਰਿਆ ਕਰਨਗੇ, ਮੈਨੂੰ ਇਹ ਕਦੇ ਕ੍ਰੋਸ ਨਹੀਂ ਕਰੂੰਗਾ। ਸੋਚਿਆ ਐਂ ਹੀ ਸੀਗਾ, ਇੱਦਾਂ ਹੀ ਸੋਚਦੇ ਆ ਸਾਰੇ, ਪਰ ਹੁੰਦਾ ਉਲਟ ਵਾ। ਅਸੀਂ ਇਹ ਗੱਲ ਭੁੱਲ ਜਾਂਦੇ ਹਾਂ ਕਿ ਜਿਹੜੇ ਸਾਡੇ ਬੱਚੇ ਗਾ, ਜਿਹਨਾਂ ਦੀ ਆਪਾਂ ਪਰਵਰਿਸ਼ ਕਰਨ ਡਏ ਹਾਂ, ਜਿਹੜੇ ਸਾਨੂੰ ਅੱਜ ਖਿਡੌਣੇ ਲੱਗਦੇ ਆ ਕਿ ਉਸ ਵਾਹਿਗੁਰੂ ਨੇ ਸਾਨੂੰ ਖੇਡਣ ਵਾਸਤੇ ਖਿਡੌਣੇ ਦਿੱਤੇ ਆ ਬੱਚਿਆਂ ਦੇ ਰੂਪ ਦੇ ਵਿੱਚ, ਅਸੀਂ ਭੁੱਲ ਜਾਂਦੇ ਵੀ ਇਹਨਾਂ ਨੇ ਵੀ ਕੱਲ੍ਹ ਨੂੰ ਵੱਡੇ ਹੋਣਾ। ਜੋ ਮੈਂ ਕੀਤਾ ਆਪਦੇ ਪਹਿਲਿਆਂ ਦੇ ਨਾਲ, ਉਹ ਕੁਝ ਇਹਨਾਂ ਨੇ ਵੀ ਮੇਰੇ ਨਾਲ ਕਰਨਾ। ਇਹ ਮੈਂ ਗੱਲ ਕਰਦਾ ਸਾਰਿਆਂ 'ਤੇ ਨਹੀਂ ਢੁੱਕਦੀ ਹੈਗੀ, ਉਹ ਤਾਂ ਮੇਰੇ ਵਰਗੇ ਹੀ ਹੁੰਦੇ ਆ ਕਈ, ਜਿਹੜੇ ਮਾਂ-ਬਾਪ ਦੀ ਕਦਰ ਜਿਉਂਦੇ ਜੀ ਨਹੀਂ ਕਰਦੇ, ਸਮਾਂ ਲੰਘ ਜਾਂਦਾ ਜਦੋਂ ਨਾ, ਉਹ ਤੋਂ ਬਾਅਦ ਫਿਰ ਕੋਈ ਕਿਸੇ ਦੇ ਕੋਲ ਬਹਿੰਦਾ, ਕਦੀ ਕਿਸੇ ਦੇ ਕੋਲ ਆਪਾਂ ਬਹਿੰਦੇ ਹਾਂ, ਮਨ ਭਾਵੁਕ ਹੁੰਦਾ ਸਾਡਾ, ਇਹ ਦੱਸਦੇ ਹਾਂ। ਮੈਂ ਆਪਣੀ ਵੀ ਗੱਲ ਕਰਦਾ, ਕਈ ਵਾਰ ਕਿਸੇ ਦੇ ਘਰ ਜਾਓ ਨਾ, ਕੋਈ ਕਹਿੰਦਾ ਜੀ ਸਾਡੇ ਕੁੱਤ ਕਲੇਸ਼ ਪਿਆ ਹੋਇਆ ਘਰ ਦੇ ਵਿੱਚ, ਸਬੱਬ ਬਣ ਜਾਂਦੇ ਕਈ ਵਾਰ ਵੀ ਆਹ ਗੱਲ ਐਂ ਹੋ ਗਈ, ਇੱਦਾਂ ਹੋ ਗਈ। ਮੇਰਾ ਤਾਂ ਉੱਥੇ ਜਾ ਕੇ ਕਈ ਵਾਰ ਮਨ ਭਾਵੁਕ ਹੋ ਜਾਂਦਾ। ਮੈਨੂੰ ਹੁੰਦਾ ਵੀ ਮੈਂ ਕਿਸੇ ਨੂੰ ਕੀ ਸਮਝਾਵਾਂ ਵੀ ਤੂੰ ਆਪਦੀ ਮਾਂ ਦੀ ਕਦਰ ਕਰਿਆ ਕਰ। ਉਹ ਬੰਦਾ ਸਮਝਾਵੇ ਜਿਹਨੇ ਆਪ ਨਾ ਕੀਤੀ ਹੋਵੇ ਕਦਰ। ਮੈਂ ਤੇ ਉਸ ਵੇਲੇ ਐਗਜ਼ਾਮਪਲ ਦੇ ਕੇ ਆਪਣੀ ਮੈਂ ਗੱਲ ਕਰਕੇ ਕਰਦਾ ਹੁੰਦਾ ਕਿ ਭਾਈ ਮੈਂ ਆਪਣੀ ਮਾਂ ਦੀ ਕਈ ਵਾਰ ਕਦਰ ਨਹੀਂ ਕੀਤੀ, ਜਦੋਂ ਜਹਾਨੋਂ ਰੁਖਸਤ ਹੋ ਗਈ, ਅੱਜ ਯਾਦ ਆਉਂਦੀ ਹੈ ਵੀ ਤੂੰ ਆਪਣੀ ਮਾਂ ਦੀ ਜਿਉਂਦੇ ਜੀ ਕਦਰ ਕਰਨੀ ਹੈ ਜਾਂ ਤੂੰ ਵੀ ਮੇਰੇ ਵਾਲੀ ਕਤਾਰ ਦੇ ਵਿੱਚ ਸ਼ਾਮਲ ਹੋਣਾ ਵੀ ਜਦੋਂ ਜਹਾਨ ਦੇ ਉੱਪਰ ਨਹੀਂ ਰਹੂੰਗੀ ਉਸ ਵੇਲੇ ਚੇਤੇ ਕਰਨਾ, ਦਾਦੀ ਦਾਦਾ ਉਸ ਵੇਲੇ ਚੇਤੇ ਕਰਨਾ ਜਦੋਂ ਸਿਆਣੀਆਂ ਗੱਲਾਂ ਕਰਦੇ ਘਰ ਦੇ ਵਿੱਚ, ਇਹ ਬੁੱਢੇ ਰਿਟਾਇਰ ਹੋ ਚੁੱਕੇ ਆ, ਖਤਮ ਹੋ ਚੁੱਕੇ ਆ, ਇੱਦਾਂ ਸੋਚਦੇ ਆਪਾਂ ਕਈ ਵਾਰ। ਇਹ ਗੱਲਾਂ ਠੀਕ ਨਹੀਂ। ਆਹ khan saab ਜਦੋਂ ਉੱਥੇ ਅੱਜ ਭਾਵੁਕ ਹੁੰਦਾ ਨਾ, ਆਹ ਸਾਰਾ ਕੁਝ ਮੇਰੇ ਜ਼ਿਹਨ ਦੇ ਵਿੱਚ ਘੁੰਮ ਗਿਆ ਉਸ ਵੇਲੇ, ਸਾਰਾ ਕੁਝ ਉਸ ਵੇਲੇ ਘੁੰਮ ਗਿਆ। ਮਾਂ ਬਾਪ ਆਪਣਾ ਆਪ ਨਿਛਾਵਰ ਕਰ ਦਿੰਦੇ ਆ, ਅਸੀਂ ਭੁੱਲ ਜਾਂਦੇ ਹਾਂ, ਅਸੀਂ ਭੁੱਲ ਜਾਂਦੇ ਹਾਂ। ਮਾਂ ਕਹਿੰਦੀ ਵੀ ਨਹੀਂ ਮੈਨੂੰ ਭੁੱਖ ਨਹੀਂ ਹੈ, ਮੈਂ ਗਰੀਬੀ ਦਾਅਵੇ ਦੀ ਗੱਲ ਕਰਦਾ, ਮੈਨੂੰ ਭੁੱਖ ਨਹੀਂ ਹੈ ਪੁੱਤ ਤੂੰ ਰੋਟੀ ਖਾ ਲਾ, ਮੇਰਾ ਅੱਜ ਚਿੱਤ ਨਹੀਂ ਕਰਦਾ। ਪੁੱਤ ਨੂੰ ਸਮਝ ਨਹੀਂ ਆਉਂਦੀ ਉਸ ਵੇਲੇ ਵੀ ਛਾਬੇ ਵਿੱਚ ਰੋਟੀਆਂ ਹੀ ਦੋ ਹੈਗੀਆਂ ਨੇ, ਮਾਂ ਦੇ ਕੋਲ ਤਾਂ ਬਚੀ ਨਹੀਂ ਖਾਣ ਨੂੰ। ਪੁੱਤ ਨੂੰ ਸਮਝ ਨਹੀਂ ਆਉਂਦੀ, ਪਰ ਪੁੱਤ ਕਹਿੰਦਾ ਮਾਂ ਖਰੇ ਸੱਚੀ ਕਹਿੰਦੀ ਹੈ, ਧੀ ਵੀ ਐਂ ਹੀ ਸੋਚਦੀ ਹੈ। ਪਰ ਜਦੋਂ ਵੱਡੇ ਹੁੰਦੇ, ਜਦੋਂ ਆਪਦੇ ਬੱਚੇ ਹੁੰਦੇ ਆ, ਕਦੀ ਕਦੀ ਕਈਆਂ ਨੂੰ ਸਮਝ ਆਉਂਦੀ ਨਹੀਂ, ਕਈ ਵਾਰੀ ਤਦ ਵੀ ਨਹੀਂ ਆਉਂਦੀ ਹੈਗੀ, ਪਰ ਬਹੁਤਿਆਂ ਨੂੰ ਸਮਝ, ਉਹ ਕਹਿੰਦੇ ਹੈ ਜਿੱਦਾਂ ਮੇਰੇ ਨਾਲ ਹੋਣ ਡਈ। ਇੱਕ ਵਾਰ ਮੇਰੀ ਮਾਂ ਨੇ ਵੀ ਆਖਿਆ ਸੀਗਾ ਐਂ, ਫਿਰ ਚੇਤਾ ਆਉਂਦਾ, ਸਾਰਾ ਕੁਝ ਚੇਤੇ ਆਉਂਦਾ ਵੀ ਕਿੱਦਾਂ ਜਾਣ ਬੁੱਝ ਕੇ ਬਾਪੂ ਪਰੇ ਨੂੰ ਪੈਸੇ ਬਟੂਆ ਕੱਢ ਕੇ ਗਿਣਦਾ ਹੁੰਦਾ ਸੀਗਾ, ਬਟੂਏ 'ਚ ਪੈਸੇ ਕੱਢਦਾ ਸੀ, ਪਰੇ ਨੂੰ ਮੂੰਹ ਕਰਕੇ ਗਿਣਦਾ ਹੈਗਾ। ਅਸੀਂ ਕਹਿੰਦੇ ਖਰੇ ਸਾਡੇ ਤੋਂ ਲੁਕਾਉਂਦਾ ਆ, ਬਾਅਦ 'ਚ ਸਮਝ ਆਉਂਦੀ ਆ ਵੀ ਲੁਕਾਉਂਦਾ ਨਹੀਂ ਸੀਗਾ ਉਹ, ਉਹ ਪਰੇ ਨੂੰ ਮੂੰਹ ਕਰਕੇ ਤਾਂ ਗਿਣਦਾ ਸੀਗਾ, ਨਾਲ ਹੱਸ ਪੈਂਦਾ ਸੀ, ਲੈ ਪੁੱਤ ਮੈਂ ਤੇਰੇ ਤੋਂ ਪਰੇ ਹੋ ਕੇ। ਉਹ ਇਸ ਕਰਕੇ ਪਰੇ ਨੂੰ ਮੂੰਹ ਕਰਦਾ ਸੀ, ਪੈਸੇ ਥੋੜ੍ਹੇ ਆ, ਕਿਤੇ ਮੇਰੀ ਧੀ ਨੂੰ ਜਾਂ ਮੇਰੇ ਪੁੱਤ ਨੂੰ ਪਤਾ ਨਾ ਲੱਗ ਜਾਵੇ ਇਸ ਗੱਲ ਦਾ ਕਿ ਮੇਰੇ ਬਾਪੂ ਦਾ ਬੋਝਾ ਖਾਲੀ ਆ। ਉਹ ਤਾਂ ਕਰਕੇ ਮੂੰਹ ਪਰੇ ਨੂੰ ਕਰਕੇ ਗਿਣਦਾ ਸੀਗਾ। ਅਸੀਂ ਭੁੱਲ ਜਾਂਦੇ ਹਾਂ ਕਿੰਨਾ ਪਿਆਰ ਕਰਦੇ ਸੀ ਸਾਡੇ ਨਾਲ ਉਹ। ਉਹ ਬਾਪੂ ਜਿਹੜਾ ਆਪਣੇ ਧੀ ਪੁੱਤ ਨੂੰ ਕਹਿੰਦਾ ਦੱਸ ਪੁੱਤ ਕੀ ਚਾਹੀਦਾ, ਮੈਂ ਤੇਰੇ ਲਈ ਦੁਨੀਆ ਖਰੀਦ ਦਊਂਗਾ ਮੈਂ, ਐਂ ਕਹਿੰਦਾ ਬਾਪੂ, ਜੇਬ ਦੇ ਵਿੱਚ ਧੇਲਾ ਨਹੀਂ ਹੈਗਾ, ਪਰ ਉਹ ਕਹਿੰਦਾ ਇੰਨੇ ਕੌਨਫੀਡੈਂਸ ਦੇ ਨਾਲ ਕਹਿੰਦਾ। ਔਰ ਉਸ ਵੇਲੇ ਬੱਚੇ ਨੂੰ ਵੀ ਲੱਗਦਾ ਕਿ ਬਾਪੂ ਨੇ ਮੇਰੇ ਨੇ ਮੇਰੇ ਲਈ ਸਾਰਾ ਕੁਝ ਹੀ ਕਰ ਦੇਣਾ। ਬਾਪੂ ਘੁੱਟ ਕੇ ਜਦੋਂ ਗਲੇ ਲਾਉਂਦਾ ਨਾ, ਤੇ ਧੀ ਪੁੱਤ ਛੋਟਾ ਹੁੰਦਾ ਜਦੋਂ, ਉਹਨੂੰ ਵੀ ਲੱਗਦਾ ਵਾਕਈ ਮੈਨੂੰ ਸਵਰਗ ਮਿਲ ਗਿਆ, ਮੈਨੂੰ ਸਕੂਨ ਮਿਲਦਾ, ਸਾਰਾ ਕੁਝ ਹੁੰਦਾ। ਆਹ ਗੱਲਾਂ ਮੇਰੇ ਮਨ ਦੇ ਵਿੱਚ ਸਾਰੀਆਂ ਘੁੰਮਦੀਆਂ ਪਈਆਂ ਸੀ ਜਦੋਂ ਮੈਂ ਨਾ khan saab ਦੇ ਉਹ ਬੋਲ ਸੁਣਦਾ ਪਿਆ ਸੀਗਾ, ਭਾਵੁਕ ਜਿਹੇ ਬੋਲ ਸੀਗੇ, ਜਜ਼ਬਾਤੀ ਬੋਲ ਸੀਗੇ। ਤੇ ਜਦੋਂ ਮਾਂ ਬਾਪ ਵਾਕਈ ਸੱਚੀ ਗੱਲ ਆ ਜਦੋਂ ਨਹੀਂ ਰਹਿੰਦੇ ਨਾ, ਬੜੇ ਯਾਦ ਆਉਂਦੇ ਆ ਉਸ ਵੇਲੇ।
ਉਸ ਵੇਲੇ ਫਿਰ ਮਨ ਦੇ ਵਿੱਚ ਆਉਂਦਾ ਭਈ ਰੱਬਾ ਅੱਜ ਸਾਡੇ ਕੋਲ ਫਲਾਨੀ ਚੀਜ਼ ਹੈ, ਅੱਜ ਸਾਡੇ ਕੋਲ ਫਲਾਨੀ ਚੀਜ਼ ਹੈ, ਪਹਿਲਾਂ ਹੈ ਨਹੀਂ ਸੀ, ਅਕਲ ਵੀ ਹੈ ਨਹੀਂ ਸੀ ਉਸ ਵੇਲੇ। ਜੇ ਉਸ ਵੇਲੇ ਅਕਲ ਆ ਜਾਂਦੀ ਤਾਂ ਮਾਂ ਬਾਪ ਨੂੰ ਸੌਰੀ ਹੀ ਕਹਿ ਲੈਂਦੇ ਆਪਾਂ। ਕਈ ਵਾਰ ਸੌਰੀ ਵੀ ਕਹਿਣ ਦਾ ਭਲਿਓ ਸਾਨੂੰ ਮੌਕਾ ਨਹੀਂ ਮਿਲਦਾ। ਜਿਨ੍ਹਾਂ ਨੂੰ ਮਿਲਿਆ ਹੋਇਆ, ਜਿਹੜੇ ਕਦਰ ਕਰਦੇ ਆ, ਮੁਬਾਰਕ ਨੇ, ਪਰ ਜਿਹੜੇ ਕਈ ਮੇਰੇ ਵਰਗੇ ਨਾ ਸ਼ੁਕਰੇ, ਜਿਨ੍ਹਾਂ ਦੀ ਕਿਸਮਤ ਦੇ ਵਿੱਚ ਸੌਰੀ ਕਹਿਣਾ ਵੀ ਨਸੀਬ ਨਹੀਂ ਜਿਨ੍ਹਾਂ ਨੂੰ ਹੁੰਦਾ ਕਈ ਵਾਰ। ਮੇਰੀ ਬੇਨਤੀ ਆ ਕਿ ਜਿਨ੍ਹਾਂ ਦੇ ਹੈਗੇ ਆ, ਸਮਾਂ ਰਹਿੰਦੇ ਆ, ਆਪਾਂ ਆਪਣੇ ਜਜ਼ਬਾਤਾਂ ਨੂੰ ਜਗਾਈਏ, ਆਪਾਂ ਸਮਝੀਏ ਇਸ ਗੱਲ ਨੂੰ ਕਿ ਜਦੋਂ ਅਸੀਂ ਹੱਲੇ ਤੁਰਨਾ ਸਿੱਖਦੇ ਸੀਗੇ ਤਾਂ ਉਸ ਵੇਲੇ ਸਾਡੇ ਕਦਮਾਂ ਦੀ ਚਾਲ ਦੇ ਬਰਾਬਰ, ਭਾਵ ਕਿ ਹੌਲੀ ਹੌਲੀ ਕਦਮ ਪੁੱਟਦੇ ਸੀਗੇ, ਉਹ ਵੀ ਤਾਂ ਕਿ ਮੈਂ ਆਪਣੇ ਧੀ ਜਾਂ ਆਪਣੇ ਪੁੱਤ ਨੂੰ ਆਪਣੇ ਨਾਲ ਬਰਾਬਰ ਤੋਰ ਸਕਾਂ। ਉਸ ਵੇਲੇ ਉਹ ਕਹਿੰਦੇ ਸੀਗੇ ਕਿ ਪੁੱਤ ਚੱਲ ਦੌੜ ਲਾਈਏ। ਪੁੱਤ ਦੌੜਦਾ ਸੀਗਾ, ਛੋਟੇ ਛੋਟੇ ਕਦਮ ਪੁੱਟਦਾ ਸੀਗਾ, ਪਰ ਬਾਪੂ ਤਾਂ ਤੇਜ਼ ਦੌੜ ਸਕਦਾ ਸੀਗਾ, ਬਾਪੂ ਜਾਣ ਕੇ ਹੌਲੀ ਹੋ ਜਾਂਦਾ ਸੀਗਾ। ਧੀ ਜਾਂ ਪੁੱਤ ਨਿਆਣੇ ਸੀ, ਪਤਾ ਨਹੀਂ ਸੀ ਲੱਗਦਾ, ਉਹ ਜਿਤਾਉਂਦਾ ਸੀ ਉਹਨੂੰ ਵੀ, ਕਹਿੰਦਾ ਤੂੰ ਜਿੱਤ ਗਿਆ। ਧੀ ਜਾਂ ਪੁੱਤ ਵੀ ਐਨ ਪੂਰੀ ਤਰ੍ਹਾਂ ਖੁਸ਼ੀ ਦੇ ਨਾਲ, ਲੈ ਪਾਪਾ ਮੈਂ ਜਿੱਤ ਗਿਆ, ਮੰਮਾ ਪਾਪਾ ਹਾਰ ਗਏ। ਹੁੰਦਾ ਸੀ ਨਾ ਇੱਦਾਂ। ਹੁਣ ਸਮਝ ਆਉਂਦੀ ਹੈ ਅੱਜ ਜਦੋਂ ਆਪ ਵੀ ਆਪ, ਆਪਾਂ ਵੀ ਜਦੋਂ ਆਪ ਇੱਦਾਂ ਆਪਣੇ ਧੀਆਂ ਪੁੱਤਾਂ ਦੇ ਮੂਹਰੇ ਹਾਰਦੇ ਹਾਂ ਜਾਣ ਬੁੱਝ ਕੇ, ਭਾਵ ਕਿ ਉਹਨੂੰ ਖੁਸ਼ੀ ਮਿਲ ਜਾਵੇ ਕਿ ਮੈਂ ਜਿੱਤ ਗਿਆ। ਹੁਣ ਚੇਤੇ ਆਉਂਦਾ ਕਿ ਸਾਡੇ ਨਾਲ ਵੀ ਐਂ ਹੁੰਦੀ ਸੀਗੀ, ਕਿੰਨਾ ਪਿਆਰ ਕਰਦੇ ਸੀਗੇ। ਹੁਣ ਚੇ ਥੋੜ੍ਹਾ ਜਿਹਾ ਕੰਪੈਰੀਜ਼ਨ ਜਿਹਾ ਕਰ ਲਿਆ ਕਰੀਏ, ਥੋੜ੍ਹਾ ਜਿਹਾ ਮੈਚ ਕਰਕੇ ਵੇਖੀਏ, ਜਿੱਦਾਂ ਮੈਂ ਕਰਦਾ ਹਾਂ ਇੱਦਾਂ ਹੀ ਉਹ ਕਰਦੇ ਹੁੰਦੇ ਸੀਗੇ। ਜਿੱਦਾਂ ਮੈਂ ਸੋਚਦਾ ਕਿ ਵੀ ਜਿੱਦਾਂ ਅਸੀਂ ਉਹਨਾਂ ਦੀ ਕਦਰ ਨਹੀਂ ਕੀਤੀ, ਜਿਨ੍ਹਾਂ ਨੇ ਨਹੀਂ ਕੀਤੀ ਉਹਨਾਂ ਦੀ ਗੱਲ ਕਰਦਾ ਮੈਂ, ਮੇਰੇ ਵਰਗਿਆਂ ਦੀ, ਜਿਨ੍ਹਾਂ ਨੇ ਕੀਤੀ ਮੁਬਾਰਕ ਉਹ। ਮੈਂ ਕਈ ਵਾਰ ਸੋਚਦਾ ਕਿ ਕੀ ਸਾਡੇ ਨਾਲ ਵੀ ਇੱਥੇ ਇੱਦਾਂ ਹੀ ਹੋਊਗੀ ਅਗਾਂਹ, ਪਰ ਫਿਰ ਮੈਂ ਸੋਚਦਾ ਕਿ ਜੇ ਸਾਨੂੰ ਪਛਤਾਵਾ ਹੋਇਆ, ਜੇ ਸਾਨੂੰ ਲੱਗਾ ਕਿ ਮੈਂ ਮੈਨੂੰ ਪਛਤਾਵਾ ਹੈ, ਤਾਂ ਮੈਨੂੰ ਲੱਗਦਾ ਕਿ ਉਹ ਅਕਾਲ ਪੁਰਖ ਵਾਹਿਗੁਰੂ ਜ਼ਰੂਰ ਲਾਗੇ ਹੋ ਕੇ ਸੁਣਦਾ ਹੈ। ਉਹ ਜ਼ਰੂਰ ਸਾਡੇ ਮਾਂ-ਬਾਪ ਨੂੰ ਕਹੂੰਗਾ, ਜਿੱਥੇ ਵੀ ਬੈਠੇ ਹੋਣਗੇ, ਜਿੱਥੇ ਵੀ ਉਹਨਾਂ ਦੀ ਕਿਧਰੇ ਆਤਮਾ ਹੋਊਗੀ, ਉਹ ਅਕਾਲ ਪੁਰਖ ਵਾਹਿਗੁਰੂ ਜ਼ਰੂਰ ਉਹਨਾਂ ਤੱਕ ਸੁਨੇਹਾ ਪੁੱਜਦਾ ਕਰਦਾ ਹੋਊਗਾ ਕਿ ਵੇਖੋ ਤੁਹਾਡਾ ਪੁੱਤ ਜਾਂ ਤੁਹਾਡੀ ਧੀ, ਦੇਖੋ ਅੱਜ ਉਹਨੂੰ ਪਛਤਾਵਾ ਹੁੰਦਾ ਪਿਆ, ਅੱਜ ਤੁਸੀਂ ਵੀ ਉਹਨੂੰ ਮਾਫ ਕਰ ਦਿਓ। ਪਰਮਾਤਮਾ ਕਹਿੰਦਾ ਮੈਂ ਹੀ ਮਾਫ ਕਰ ਦਿੰਦਾ। ਹੁਣ ਜਿਹੜੇ ਅਗਾਂਹ ਇਹਨਾਂ ਦੇ ਬੱਚੇ ਐ ਪਛਤਾਵੇ ਦੀ ਅੱਗ ਦੇ ਵਿੱਚ ਸੜਦੇ ਪਏ ਆ, ਇਸ ਕਰਕੇ ਇਹਨਾਂ ਦੇ ਬੱਚੇ ਅਗਾਂਹ ਇਹਨਾਂ ਦੇ ਨਾਲ ਇੱਦਾਂ ਨਹੀਂ ਕਰਨਗੇ। ਜੇ ਪਛਤਾਵਾ ਹੋ ਜਾਵੇ ਤਾਂ ਸ਼ਾਇਦ ਸ਼ਾਇਦ ਸਾਨੂੰ ਕਿਧਰੇ ਮਾਫੀ ਮਿਲ ਜਾਵੇ। ਸੋ ਖਾਨ ਦੇ ਪਿਤਾ ਚੜ੍ਹਾਈ ਕਰ ਗਏ। ਬੜੇ ਅਫਸੋਸ ਦੀ ਗੱਲ ਹੈ। ਜ਼ਿਆਦਾ ਅਫਸੋਸ ਦੀ ਗੱਲ ਮੈਂ ਬਹੁਤੀ ਤਾਂ ਨਹੀਂ ਕਹਿੰਦਾ ਹੁੰਦਾ, ਕਿਉਂਕਿ ਇਸ ਸੰਸਾਰ ਤੋਂ ਸਾਰਿਆਂ ਨੇ ਚੱਲ ਜਾਣਾ। ਸਭਨਾ ਮਰਨਾ ਆਇਆ ਵਿਛੋੜਾ ਸਭਨਾ, ਇਹ ਵਿਛੋੜਾ ਸਾਨੂੰ ਸਾਰਿਆਂ ਨੂੰ ਝੱਲਣਾ ਹੀ ਪੈਣਾ। ਮਰਨਾ ਸੱਚ ਹੈ ਤੇ ਜਿਊਣਾ ਝੂਠ ਹੈ।
ਤਾਂ ਫਿਰ ਇਸ ਗੱਲ ਦਾ ਬਾਹਲਾ ਜ਼ਿਆਦਾ ਵੀ ਬਾਹਲਾ ਜ਼ਿਆਦਾ ਵੀ ਬਾਹਲਾ ਹੀ ਜ਼ਿਆਦਾ ਵੀ ਅਫਸੋਸ ਕੋਈ ਨਹੀਂ ਹੈਗਾ। ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਮੈਂ ਤੇ ਕਹਿੰਦਾ ਕਿ ਅਰਦਾਸ ਵੀ ਸਾਨੂੰ ਇਹੀ ਕਰਨੀ ਚਾਹੀਦੀ ਹੈ ਕਿ ਪ੍ਰਮਾਤਮਾ ਭਾਵੇਂ ਥੋੜ੍ਹੀ ਜ਼ਿੰਦਗੀ ਬਖਸ਼ੀ, ਪਰ ਵਧੀਆ ਐਦਾਂ ਦੀ ਜ਼ਿੰਦਗੀ ਜਿਹੜੀ ਤੇਰੇ ਦਰ ਦੇ ਉੱਪਰ ਪ੍ਰਵਾਨ ਹੋ ਜਾਣੀ ਹੋਵੇ, ਐਵੇਂ ਦੀ ਜ਼ਿੰਦਗੀ ਬਖਸ਼ੀ ਅਕਾਲ ਪੁਰਖ ਵਾਹਿਗੁਰੂ, ਇੰਨੀ ਕੁ ਸਮਰੱਥਾ ਤੇ ਇੰਨੀ ਕੁ ਦ੍ਰਿੜਤਾ ਬਖਸ਼ੀ ਕਿ ਆਪਣੇ ਆਪ ਤੋਂ ਇਲਾਵਾ ਮਨੁੱਖਤਾ ਦੇ ਭਲੇ ਵਾਸਤੇ, ਆਪਦੀ ਧਰਤੀ ਦੇ ਵਾਸਤੇ, ਆਪਦੇ ਲੋਕਾਂ ਦੇ ਵਾਸਤੇ ਜਿਊਣ ਦਾ ਸਾਨੂੰ ਬਲ ਬਖਸ਼ੀ ਤੇ ਉਸ ਸਾਰੇ ਕਾਸੇ ਦੀ ਖਾਤਰ ਜੇ ਕੁਰਬਾਨ ਵੀ ਹੋਣਾ ਪੈ ਜਾਵੇ, ਪਰ ਤੇਰੇ ਦਰ ਦੇ ਉੱਪਰ ਜੇ ਪ੍ਰਵਾਨ ਹੋ ਜਾਈਏ ਤਾਂ ਫਿਰ ਉਹ ਕੁਰਬਾਨ ਹੋਣਾ ਵੀ ਮੁਬਾਰਕ। ਇਹ ਸਾਰਾ ਕੁਝ ਅੱਜ ਮੇਰੇ ਜ਼ਿਹਨ ਦੇ ਵਿੱਚ ਚੱਲਦਾ ਪਿਆ ਸੀਗਾ, ਤਾਂ ਕਰਕੇ ਮੈਂ ਕੁਝ ਗੱਲਾਂ ਆਪ ਜੀ ਦੇ ਸਾਹਮਣੇ ਕਰਨ ਵਾਸਤੇ ਰੂਬਰੂ ਹੋਇਆ। ਮੇਰੀ ਹੱਥ ਬੰਨ੍ਹ ਕੇ ਸਾਰਿਆਂ ਨੂੰ ਬੇਨਤੀ ਆ ਅਖੀਰ ਦੇ ਵਿੱਚ, ਜਿਨ੍ਹਾਂ ਦੇ ਮਾਂ-ਬਾਪ ਜਿਉਂਦੇ ਨੇ ਪਰ ਜਿਹੜੇ ਵਿਗੜ ਚੁੱਕੇ ਨੇ ਕਿਸੇ ਨਾ ਕਿਸੇ ਵਜ੍ਹਾ ਕਰਕੇ, ਆਓ ਥੋੜ੍ਹਾ ਜਿਹਾ ਯਤਨ ਕਰੀਏ। ਜੇ ਉਹ ਸਾਡੇ ਮਾਂ-ਬਾਪ ਸਾਡੀ ਜ਼ਿੰਦਗੀ ਦੇ ਮੁੱਢਲੇ ਕਦਮ, ਜਦੋਂ ਅਸੀਂ ਹਲੇ ਤੁਰਨਾ ਸਿੱਖੇ ਸੀਗੇ, ਉਸ ਵੇਲੇ ਸਾਡੇ ਕਦਮ ਦੇ ਨਾਲ ਕਦਮ ਪੁੱਟ ਕੇ ਸਾਨੂੰ ਉਹ ਤੁਰਨਾ ਸਿਖਾ ਸਕਦੇ ਨੇ, ਸਾਡੀ ਉਂਗਲ ਫੜ ਕੇ ਸਾਨੂੰ ਤੋਰਦੇ ਨੇ, ਤਾਂ ਜਦੋਂ ਉਹਨਾਂ ਦੇ ਅਖੀਰਲੇ ਕਦਮ, ਜਦੋਂ ਸਿਆਣੇ ਹੋ ਜਾਂਦੇ ਆ, ਜਦੋਂ ਉਹਨਾਂ ਦੇ ਕੋਲੋਂ ਹੁਣ ਕਦਮ ਨਹੀਂ ਪੁੱਟੇ ਜਾਂਦੇ, ਤਾਂ ਆਪਾਂ ਉਸ ਵੇਲੇ ਥੋੜ੍ਹਾ ਜਿਹਾ ਆਪਣੀ ਜਿਹੜੀ ਭੱਜੀ ਜਾਂਦੀ ਜ਼ਿੰਦਗੀ ਆ, ਥੋੜ੍ਹੀ ਜਿਹੀ ਬ੍ਰੇਕ ਲਾ ਕੇ ਉਹਨਾਂ ਦੇ ਕਦਮਾਂ ਦੇ ਨਾਲ ਕਦਮ ਮਿਲਾ ਕੇ ਕਿਸੇ ਵੇਲੇ ਤੁਰ ਕੇ ਵੇਖ ਲਿਆ ਕਰੀਏ। ਬਾਪੂ, ਜਦੋਂ ਮੈਂ ਨਿੱਕਾ ਸੀਗਾ ਉਦੋਂ ਤੂੰ ਆਪਣੇ ਸਾਰੇ ਸੁੱਖ ਆਰਾਮ ਛੱਡ ਕੇ, ਕਿੰਨਾ ਕੁ ਛੱਡ ਕੇ ਮੈਨੂੰ ਆਪਣੇ ਨਾਲ ਸੈਰ ਕਰਾਉਣ ਲੈ ਜਾਂਦਾ ਹੁੰਦਾ ਸੀਗਾ, ਮੈਨੂੰ ਘੁਮਾਉਣ ਲੈ ਜਾਂਦਾ ਹੁੰਦਾ ਸੀ, ਆ ਤੈਨੂੰ ਪਾਰਕ 'ਚ ਘੁਮਾ ਲਿਆਵਾਂ। ਬਾਪੂ ਅੱਜ ਤੂੰ ਸਿਆਣਾ ਹੋ ਗਿਆ, ਅੱਜ ਤੇਰੇ ਕੋਲੋਂ ਬਹੁਤਾ ਤੁਰਿਆ ਨਹੀਂ ਜਾਂਦਾ, ਅੱਜ ਚੱਲ ਮੈਂ ਆਪਣੀ ਸਪੀਡ ਥੋੜ੍ਹੀ ਜਿਹੀ ਕਰਾਉਣਾ ਘਟਾਉਣਾ, ਅੱਜ ਚੱਲ ਮੈਂ ਤੇਰੇ ਕਦਮਾਂ ਦੇ ਬਰਾਬਰ ਕਦਮ ਹੌਲੀ ਹੌਲੀ ਪੁੱਟ ਕੇ ਮੈਂ ਤੇਰੇ ਨਾਲ ਜਾਂਦਾ। ਇਸ ਗੱਲ ਦੇ ਵਿੱਚ ਆਪਾਂ ਸਕੂਨ ਮੰਨਣ ਦਾ ਇੱਕ ਵਾਰ ਯਤਨ ਕਰਕੇ ਦੇਖੀਏ, ਚੰਗਾ ਲੱਗੂਗਾ। ਜਿਨ੍ਹਾਂ ਦੇ ਕੋਲ ਮਾਂ-ਬਾਪ ਹੈਗੇ ਆ ਨਾ, ਉਹ ਇਹ ਆਨੰਦ, ਇਹ ਲੁਤਫ ਮਾਣ ਕੇ ਜ਼ਰੂਰ ਦੇਖ ਲੈਣ। ਪਰ ਸਾਡੇ ਵਰਗੇ ਜਿਨ੍ਹਾਂ ਦੇ ਚਲੇ ਗਏ ਆ ਨਾ, ਉਹਨਾਂ ਦੇ ਪੱਲੇ ਤਾਂ ਕੇਵਲ ਪਛਤਾਵਾ ਤੇ ਅੱਖਾਂ ਦੇ ਵਿੱਚ ਹੰਝੂ ਤੇ ਮਨ ਭਾਵੁਕ ਹੁੰਦਾ ਕਈ ਵਾਰ, ਤੇ ਬਸ ਜਾਂ ਫਿਰ ਲੈਕਚਰ ਕਰਨ ਨੂੰ ਹੈਗੇ ਆ ਵੀ ਦੂਜਿਆਂ ਨੂੰ ਲੈਕਚਰ ਕਰ ਲਈਏ, ਪਰ ਹੁਣ ਕੀਤਾ ਕੀ ਜਾਵੇ। ਪਰ ਫਿਰ ਵੀ ਘਰ ਦੇ ਵਿੱਚ ਵੀ ਤੇ ਆਸੇ-ਪਾਸੇ ਕੋਈ ਨਾ ਕੋਈ ਵਡੇਰੇ ਹੈਗੇ ਆ। ਇਹ ਵੀ ਨਹੀਂ ਹੈਗਾ ਕਿ ਸਾਡੇ ਵਰਗੇ ਜਿਨ੍ਹਾਂ ਦੇ ਮਾਂ-ਬਾਪ ਸਿਰ ਦੇ ਉੱਪਰ ਹੁਣ ਨਹੀਂ ਹੈਗੇ, ਭਈ ਹੁਣ ਉਹਨਾਂ ਦਾ ਤਾਂ ਟਾਈਮ ਲੰਘ ਗਿਆ, ਹੁਣ ਉਹ ਕਦਰ ਕਿਹਦੀ ਕਰਨ। ਹੋਰ ਕੋਈ ਨਾ ਕੋਈ ਤਾਂ ਟੱਬਰ ਦੇ ਵਿੱਚ ਵੱਡਾ ਹੈਗਾ ਹੀ ਆ ਨਾ, ਆਸੇ-ਪਾਸੇ ਵੱਡੇ ਹੈਗੇ ਆ, ਜਿਹੜੇ ਹੈਗੇ ਆ ਉਹਨਾਂ ਦੀ ਮਾੜੀ ਮੋਟੀ ਆਪਾਂ ਕਦਰ ਕਰਨ ਦੀ ਆਦਤ ਪਾਈਏ, ਬਹੁਤ ਵਧੀਆ ਲੱਗੂਗਾ, ਬੜਾ ਹੀ ਸਕੂਨ ਮਿਲੂਗਾ। ਇਸ ਗੱਲ ਦਾ ਮੈਨੂੰ ਪੂਰਨ ਯਕੀਨ ਹੈ, ਕਿਉਂਕਿ ਮੈਂ ਉਹ ਵਾਲਾ ਲੁਤਫ ਪਹਿਲਾਂ ਭਾਵੇਂ ਨਹੀਂ ਮਾਣਿਆ, ਹੁਣ ਕਦੀ ਕਦੀ ਮਾਣਨ ਦੀ ਕੋਸ਼ਿਸ਼ ਕਰਦਾ। ਇਸ ਕਰਕੇ ਬੇਨਤੀ ਕੀਤੀ ਸੀ ਬਸ। ਬਾਕੀ ਖਾਨ ਨੇ ਜਿਹੜੇ ਭਾਵੁਕ ਬੋਲ ਬੋਲੇ ਅੱਜ, ਉਹਨਾਂ ਬੋਲਾਂ ਨੇ ਹੀ ਮੈਨੂੰ ਅੱਜ ਆਪ ਜੀ ਦੇ ਰੂਬਰੂ ਲਿਆਂਦਾ ਸੀਗਾ। ਸੋ ਇਸ ਕਰਕੇ ਖਾਨ ਦਾ ਵੀ ਧੰਨਵਾਦ ਭਾਈ, ਜਿਹਨੇ ਇਹ ਬੋਲ ਬੋਲੇ ਤੇ ਆਹ ਸਾਰੀਆਂ ਗੱਲਾਂ ਮੈਂ ਆਪ ਜੀ ਦੇ ਨਾਲ ਸਾਂਝੀਆਂ ਕਰ ਸਕਿਆ। ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਉਮੀਦ ਕਰਦੇ ਹਾਂ ਤੇ ਅਰਦਾਸ ਵੀ ਕਰਦੇ ਹਾਂ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਕਿ ਸਾਨੂੰ ਸਾਰਿਆਂ ਨੂੰ ਸੁਮੱਤ ਬਖਸ਼ੋ ਹੇ ਅਕਾਲ ਪੁਰਖ ਵਾਹਿਗੁਰੂ ਜੀ। ਜਿਹੜੇ ਪੁੱਤ ਆਪਣੇ ਮਾਂ-ਬਾਪ ਦੇ ਨਾਲ ਝਗੜਾ ਕਰਦੇ ਨੇ, ਉਹਨਾਂ ਨੂੰ ਗੁਰਬਾਣੀ ਦੀ ਪੰਕਤੀ ਅਖੀਰ ਵਿੱਚ ਸੁਣਾ ਕੇ ਸਮਾਪਤੀ ਕਰਦਾ। ਗੁਰੂ ਸਾਹਿਬ ਜੀ ਕਹਿੰਦੇ, ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਣੇ ਵਡੀਰੇ ਹੋ ਤੁਮ ਤਿਨ ਸਿਉ ਝਗਰਤ ਪਾਪ। ਕਾਹੇ ਪੂਤ ਝਗਰਤ ਹੋ ਸੰਗ ਬਾਪ ਕੇ, ਆਪਣੇ ਬਾਪ ਬਾਪ ਦੇ ਨਾਲ ਝਗੜਾ ਨਾ ਕਰ, ਉਹਨਾਂ ਦਾ ਜਣਿਆ ਹੋਇਆ, ਉਹਨਾਂ ਦਾ ਜਨਮ ਦਿੱਤਾ ਹੋਇਆ ਹੀ ਤੂੰ ਅੱਜ ਇੰਨਾ ਵੱਡਾ ਹਰੇਕ ਤਰੀਕੇ ਦੇ ਨਾਲ ਹੀ ਵੱਡਾ ਹੋਇਆ, ਉਹਨਾਂ ਦੇ ਨਾਲ ਝਗੜਾ ਨਾ ਕਰਿਆ ਕਰ। ਤਿੰਨ ਸਿਉ ਝਗਰਤ ਪਾਪ, ਇਹ ਪਾਪ ਵਾਲੀ ਗੱਲ ਹੈ। ਆਓ ਪ੍ਰੇਰਨਾ ਲਈਏ ਤੇ ਆਪਾਂ ਚੰਗੇ ਰਾਹ ਦੇ ਉੱਪਰ ਤੁਰਨ ਦੇ ਯਤਨ ਕਰੀਏ। ਮਾਂ ਬਾਪ ਸਾਡੇ ਵੱਲ ਵੇਖ ਕੇ ਇਹ ਨਾ ਕਹਿਣ ਵੀ ਇਹਦੇ ਨਾਲ ਤਾਂ ਤੂੰ ਮਰੇ ਹੀ ਜਾਣਾ ਚੰਗਾ ਹੁੰਦਾ, ਮੇਰੇ ਮੇਰੇ ਵਰਗੇ ਕਈਆਂ ਦੇ ਨਾਲ ਇਹ ਨਾ ਕਹਿਣ, ਸਗੋਂ ਇਹ ਕਹਿਣ ਕਿ ਮੇਰੇ ਪੁੱਤ ਨਾਲ ਦਾ ਪੁੱਤ ਕੋਈ ਨਹੀਂ, ਮੇਰੀ ਧੀ ਨਾਲ ਦੀ ਧੀ ਕੋਈ ਨਹੀਂ, ਜਿਹੋ ਜਿਹਾ ਮੇਰਾ ਪੁੱਤ ਵਾਹਿਗੁਰੂ ਇੱਦਾਂ ਦਾ ਸਭਨਾਂ ਨੂੰ ਦੇਵੀਂ। ਕਾਸ਼ ਕਿਤੇ ਉਹ ਇੱਦਾਂ ਦੀ ਗੱਲ ਬੋਲ ਸਕਣ ਔਰ ਕਾਸ਼ ਕਿਤੇ ਦੁਨੀਆ ਨੂੰ ਆਪਣੇ ਧੀਆਂ ਪੁੱਤਾਂ ਦੀਆਂ ਤਾਰੀਫਾਂ ਕਰਦਿਆਂ ਹੋਇਆਂ ਉਹ ਫੁੱਲੇ ਨਾ ਸਮਾਉਣ ਕਿਤੇ। ਕਾਸ਼ ਸਾਡੇ ਆਪਣੇ ਹੱਥ 'ਚ ਜਿੰਨਾ ਕੁ ਹੈਗਾ ਉਨਾ ਕੁ ਤਾਂ ਆਪਾਂ ਕਰੀਏ, ਬਾਕੀ ਉਹਦੇ ਅੱਗੇ ਆਪਾਂ ਅਰਦਾਸ ਬੇਨਤੀ ਕਰੀਏ ਸਾਨੂੰ ਸੁਮੱਤ ਬਖਸ਼ੇ ਅਕਾਲ ਪੁਰਖ ਵਾਹਿਗੁਰੂ। ਬਹੁਤ ਬਹੁਤ ਧੰਨਵਾਦ।